ਤੇ ਹੋਰ ਵੀ ਜਿਹੜੇ ਸੰਤਾਂ ਮਹਾਂਪੁਰਖਾਂ ਦੇ ਤੇ ਅਸ਼ੀਰਵਾਦ ਸਦਕਾ ਅੱਜ ਸਭ ਤੋਂ ਅਸੀਂ ਰਹਿਨਮਾਈ ਲਈ ਹੈ ਤੇ ਜਿਹੜਾ ਪਲਾਨ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਤਿਆਰ ਹੋਇਆ ਜਿਹਦੇ ਵਿੱਚ ਚਾਰ ਨਗਰ ਕੀਰਤਨ ਜਿਨ੍ਹਾਂ ਵਿੱਚੋਂ ਇੱਕ ਜਿਹੜਾ ਨਗਰ ਕੀਰਤਨ ਹੈ ਉਹ ਸ਼੍ਰੀ ਨਗਰ 18 ਤਰੀਕ ਨੂੰ 18 ਨਵੰਬਰ ਨੂੰ ਗੁਰਦੁਆਰਾ ਛੱਤੀ ਪਾਤਸ਼ਾਹੀ ਕਿਉਂਕਿ ਉੱਥੇ ਕਸ਼ਮੀਰ ਦੇ ਵਿੱਚ ਸ਼੍ਰੀਨਗਰ ਦੇ ਵਿੱਚ ਉਸ ਨੂੰ ਛੇਵੇਂ ਪਾਤਸ਼ਾਹ ਦੇ ਉਸਥਾਨ ਨੂੰ ਗੁਰਦੁਆਰਾ ਛੱਤੀ ਪਾਤਸ਼ਾਹੀ ਦੇ ਨਾਮ ਤੋਂ ਜਾਣਿਆ ਜਾਂਦਾ ਉੱਥੇ ਪਹਿਲਾਂ ਲੱਗਾ ਉੱਥੇ ਸਮਾਗਮ ਹੋਣਗੇ ਤੇ ਉਹ 19 ਤਰੀਕ ਨੂੰ ਸ਼੍ਰੀਨਗਰ ਤੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਇੱਕ ਨਗਰ ਕੀਰਤਨ ਜਿਹੜਾ ਹੈ ਉਸ ਦਾ ਉੱਥੋਂ ਸ਼ੁਰੂਆਤ ਹੋਗੀ ਉਹ ਤੇ ਤਿੰਨ ਜਿਹੜੇ ਆ ਬਾਕੀ ਪੰਜਾਬ ਦੇ ਹਿੱਸਿਆਂ 'ਚ ਇੱਕ ਮਾਜਾ ਦਵਾਬਾ ਚੋਂ ਤੇ ਦੋ ਮਾਲਵੇ ਤੋਂ ਇੱਕ ਫਰੀਦਕੋਟ ਤੇ ਇੱਕ ਮਠੇਡਰ ਚਾਰੋਂ ਜਿਹੜੇ ਨਗਰ ਕੀਰਤਨ ਹੈ ਉਹ 22 ਤਰੀਕ ਸ਼ਾਮੀ ਸ਼੍ਰੀ ਨਨਕਪੁਰ ਸਾਹਿਬ ਪਹੁੰਚਣਗੇ ਤੇ ਮਿਤੀ 25 ਅਕਤੂਬਰ ਨੂੰ ਗੁਰਦੁਆਰਾ ਸੀਸਗੰਗ ਸਾਹਿਬ ਦਿੱਲੀ ਵਿਖੇ ਅਰਦਾਸ ਕਰਕੇ ਪੰਜਾਬ ਸਰਕਾਰ ਇਹਨਾਂ ਸਮਾਗਮਾਂ ਦੀ ਰਸਮੀ ਤੌਰ ਤੇ ਸ਼ੁਰੂਆਤ ਕਰੂਗੀ ਤੇ ਮਿਤੀ 25 ਤਰੀਕ ਨੂੰ ਦਿੱਲੀ ਵਿਖੇ ਸ਼ਾਮ ਨੂੰ ਗੁਰਦੁਆਰਾ ਰਕਾਬਗੰਨ ਸਾਹਿਬ ਵਿਖੇ ਇੱਕ ਜਿਹੜਾ ਹੈ ਕੀਰਤਨ ਦਰਬਾਰ ਹੋਊਗਾ ਤੇ 1 ਨਵੰਬਰ ਤੋਂ ਲੈ ਕੇ 15 ਨਵੰਬਰ ਤੱਕ 18 ਨਵੰਬਰ ਤੱਕ ਜਿੰਨੇ ਵੀ 23 ਜ਼ਿਲ੍ਹੇ ਆ ਪੰਜਾਬ ਦੇ ਉਹਨਾਂ ਸਾਰਿਆਂ ਜ਼ਿਲ੍ਹਿਆਂ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਨੌਵੇਂ ਪਾਤਸ਼ਾਹ ਜੀ ਤੇ ਪਾਈ ਮਤਿਦਾਸ ਪਾਈ ਸਤਿਦਾਸ ਪਾਈ ਧਿਆਲਜੀ ਦੇ ਜੀਵਨ ਦੇ ਉੱਤੇ ਜਿਹੜਾ ਹੈ ਉਹ ਜਿਹੜੇ ਹੋਣਗੇ 130 ਚਰਨਾਂ ਤੋਂ ਪ੍ਰਾਪਤ ਸਥਾਨ ਹੈ ਜੋ ਨਵੇਂ ਪਾਤਸ਼ਾਹ ਦੇ ਉਹਨਾਂ ਸਾਰੇ ਰਸਾਨਾਂ ਦੇ ਉੱਤੇ ਵੀ ਨਗਰ ਕੀ ਉਧਰੇ ਕੀਰਤਨ ਦਰਬਾਰ ਹੋਣਗੇ ਤੇ 23 24 25 ਨੂੰ ਵੱਡੇ ਸਮਾਗਮ ਸ਼੍ਰੀ ਅਨੰਦਪੁਰ ਸਾਹਿਬ ਤੇ ਸਾਡਾ ਇਹ ਅਨੁਮਾਨ ਹੈ ਕਿ ਪੂਰੇ ਵਿਸ਼ ਤੋਂ 1 ਕਰੋੜ ਤੋਂ ਵੱਧ ਸੰਗਤ ਸ਼੍ਰੀ ਅਨੰਦਪੁਰ ਸਾਹਿਬ ਜਿਹੜੀ ਹੈ ਆਉਗੀ 23 ਤਰੀਕ ਨੂੰ ਸਵੇਰੇ 10:00 ਵਜੇ ਖੰਡਪਾਟ ਸਾਹਿਬ ਦਾ ਰੰਮ ਕਰਕੇ ਉਸ ਤੋਂ ਬਾਅਦ ਇੱਕ ਸਰਬਤ ਦਾ ਜਿਹੜੀ ਆ ਸਰਬ ਧਰਮ ਸੰਮੇਲਨ ਸਾਰੇ ਧਰਮਾਂ ਦੇ ਜਿਹੜੇ ਸਾਧੂ ਸੰਤ ਮਹਾਪੁਰਖ ਹੈ ਉਹ ਆਣਗੇ ਅੱਜ ਸਾਡਾ ਜਿਹੜਾ ਰਿਲੀਜੀਅਸ ਪੈਨਲ ਸੀਐਮ ਸਾਹਿਬ ਨੇ ਪ੍ਰੂਵ ਕੀਤਾ ਇਹਨਾਂ ਦੀ ਰਹਿਨਵਾਈ ਇਹਨਾਂ ਨੇ ਬਹੁਤ ਸਾਰੇ ਦੱਸਿਆ ਕਿ ਆ ਆਪਾਂ ਹੋਰ ਸੁਧਾਰ ਕਰਨ ਦੀ ਲੋੜ ਹੈ ਇੱਥੇ ਆ ਜਿਹੜਾ ਹੈ ਮਰਿਆਦਾ ਦੇ ਵਿੱਚ ਹੋਰ ਆਪਾਂ ਰੱਖ ਕੇ ਤੇ ਜੋ ਜੋ ਇਥੋਂ ਡਾਇਰੈਕਸ਼ਨਾਂ ਬਿਲੀਆਂ ਸਾਡੇ ਸੰਤਾਂ ਮਹਾਪੁਰਖ ਕੋ ਕਰ ਰਹੇ ਆ ਤੇ ਤਿੰਨੋਂ ਦਿਨ ਅਲੰਪੂ ਸਾਹਿਬ ਪਹਿਲਾ ਡਰੋਨ ਸ਼ੋ ਹੋਊਗਾ ਪੰਜਾਬ ਦਾ ਪਹਿਲਾ ਡਰੋਨ ਸ਼ੋ ਹੋਊਗਾ ਗੁਰੂ ਸਾਹਿਬ ਦੇ ਜੀਵਨ ਤੇ ਸ਼ਹਾਦਤ ਦੇ ਉੱਤੇ 23 24 25 ਨੂੰ ਅਮ ਅ ਦਸ਼ਮੀ ਜਿਹੜਾ ਕੀਰਤਨ ਦਰਬਾਰ ਹੋਣਗੇ 24 ਤਰੀਕ ਨੂੰ ਇੱਕ ਨਗਰ ਕੀਰਤਨ ਕੀਪੂਰ ਸਾਹਿਬ ਤੋਂ ਲੈ ਕੇ ਦਰਬਾਰਾ ਸਿਸਗੰਗ ਸਾਹਿਬ ਤੱਕ ਅ ਹੋਊਗਾ ਉਸ ਤੋਂ 24 ਤਰੀਕ ਨੂੰ ਜਿਹੜਾ ਇਸ ਤੋਂ ਇਲਾਵਾ ਐਗਜ਼ਿਬਿਸ਼ਨਾਂ ਚੱਲਣਗੀਆਂ ਵਿਰਾਸਤੇ ਖਾਲਸਾ ਦੇ ਵਿੱਚ ਤੇ 24 ਤਰੀਕ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪਹਿਲੀ ਵਾਰੀ ਪੰਜਾਬ ਦੇ ਵਿੱਚ ਵਿਧਾਨ ਸਭਾ ਦੇ ਨਾਲ ਸਪੀਕਰ ਸਾਹਿਬ ਨਾਲ ਗੱਲ ਚੱਲ ਰਹੀ ਹੈ ਵਿਧਾਨ ਸਭਾ ਕਟਰੀਟ ਨਾਲ ਗੱਲ ਚੱਲ ਰਹੀ ਹੈ ਤੇ ਤਿਆਰੀਆਂ 'ਚ ਅਸੀਂ ਲੱਗੇ ਹੋਏ ਹਾਂ ਕਿ ਪਹਿਲੀ ਵਾਰੀ ਹੋਊਗਾ ਪੰਜਾਬ ਦੀ ਵਿਧਾਨ ਸਭਾ ਵਿਧਾਨ ਸਭਾ ਤੋਂ ਉੱਠ ਕੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਲੱਗੂਗੀ ਉਦੀ ਸਾਡੀ ਇਹ दिली ਇੱਛਾ ਸਾਡੀ ਕੋਸ਼ਿਸ਼ ਹੈ ਉਸ ਦਿਨ 24 ਤਰੀਕ ਨੂੰ ਵਿਧਾਨ ਸਭਾ ਸੈਸ਼ਨ ਹੋਊਗਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਤੇ ਸ਼ਾਮੀ ਫਿਰ ਦੂਜਾ ਹੋਊਗਾ ਸ਼ਾਮੀ ਫਿਰ ਕੀਰਤਨ ਦਰਵਾਜ਼ ਤੇ 25 ਤਰੀਕ ਨੂੰ ਖੰਡਪੜ ਸਾਹਿਬ ਦਾ ਤਪ ਹੋਊਗਾ ਉਸ ਤੋਂ ਪ੍ਰੰਤ ਜਿਹੜਾ ਹੈ ਗੁਰੂ ਸਾਹਿਬ ਦੀ ਨਵੀਂ ਪਾਤਸ਼ਾਹੀ ਦੀ ਬਾਣੀ ਦਾ ਜਿਹੜਾ ਹੈ ਰਸ ਪੰਨਾ ਕੀਰਤਨ ਹੋਊਗਾ ਤੇ ਉਸ ਤੋਂ ਬਾਅਦ ਇੱਕ ਸਰਬੱਤ ਦਾ ਭਲਾ ਜਿਹੜੀ ਇਕੱਤਰਤਾ ਹੋਊਗੀ ਜਿਹਦੇ ਨਾਲ ਹੀ ਪੂਰੇ ਪੰਜਾਬ ਦੇ ਵਿੱਚ ਅਨੰਦਪੁਰ ਸਾਹਿਬ ਚ ਵੀ ਪੂਰੇ ਪੰਜਾਬ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲੱਗਣਗੇ ਤੇ ਉਸ ਦਿਨ ਸਾਢੇ 3 ਲੱਖ ਜਿਹੜੇ ਪੌਦੇ ਐ ਉਹ ਪੂਰੇ ਪੰਜਾਬ 'ਚ ਲੱਗਣਗੇ ਤੇ ਸਾਡੇ ਸਿਹਤ ਮੰਤਰੀ ਮੰਤਰੀ ਵੱਲੋਂ ਜਿਹੜੇ ਹੈ ਸਾਰੀ ਸੰਗਤ ਨੂੰ ਸੌਹ ਜਿਹੜੀ ਹੈ ਇੱਕ ਕਲੈਂਚ ਆਰਗਨ ਡੋਨੇਸ਼ਨ ਦੀ ਜਿਹੜੀ ਹੈ ਉਹ ਹੋਊਗੀ ਤੇ ਸ਼ਾਮੀ ਫੇਰ ਜਿਹੜਾ ਹੈ ਉੱਥੇ ਧਰੋਨਸ਼ਾ ਹੋਊਗਾ ਅਨੰਪੁਰ ਸਾਹਿਬ ਵਿਖੇ ਇਸ ਤੋਂ ਲਾਵਾ ਮਸ਼ਾਲ ਦੀ ਲਾਈਟਨਿੰਗ ਅਨੰਪੁਰ ਸਾਹਿਬ ਦੇ ਵਿਖੇ ਤਿਆਰੀਆਂ ਸੜਕਾਂ ਸਾਰੀ ਉੱਤੇ ਲੱਗੇ ਹੋਏ ਆ ਚਾਰ ਜਿਹੜੇ ਪ੍ਰਮੁੱਖ ਸ਼ਹਿਰ ਹੈ ਉਹਨਾਂ ਨੂੰ ਵੀ ਜਿਹੜਾ ਉੱਥੇ ਵੀ ਮਸ਼ਾਲਾਂ ਲੱਗਣਗੇ ਉੱਥੇ ਵੀ ਵੱਡੇ ਸਮਾਗਮ ਹੋਣਗੇ ਜਿਦੇ ਵਿੱਚ ਅੰਮ੍ਰਿਤਸਰ ਜਿੱਥੇ ਗੁਰੂ ਸਾਹਿਬ ਦਾ ਜਨਮ ਹੋਇਆ ਬਾਬਾ ਬਾਬਾ ਕਾਲਾ ਜਿੱਥੇ 26 ਸਾਲ 9 ਮਹੀਨੇ 13 ਦਿਨ ਗੁਰੂ ਸਾਹਿਬ ਨੇ ਭਗਤੀ ਕੀਤੀ ਅਨੰਦਪੁਰ ਸਾਹਿਬ ਦਾ ਸ਼ਹਿਰੀ ਹੁਣੀ ਬਸਾਇਆ ਉੱਥੋਂ ਹੀ ਗੁਰੂ ਸਾਹਿਬ ਚੱਲ ਕੇ ਦਿੱਲੀ ਨੂੰ ਚਾਲੇ ਪਏ ਉੱਥੇ ਉਹਨਾਂ ਦੇ ਸੀਸ ਦਾ ਜਿਹੜਾ ਹੈ ਸੰਸਕਾਰ ਹੋਇਆ ਤੇ ਖੁਦ ਜ਼ਮੀਨ ਲੈ ਕੇ ਜਿਹੜਾ ਹੈ ਅਨੰਦਪੁਰ ਸਾਹਿਬ ਸ਼ਹਿਰ ਬਸਾਇਆ ਸੀ ਤੇ ਚੌਥਾ ਪਟਿਆਲਾ ਇੱਥੇ ਵੱਡੇ ਸਮਾਗਮ ਹੋਣਗੇ ਤੇ 5 ਤਰੀਕ ਨੂੰ ਪਰਸੋਂ ਆਪ ਸਭ ਨੂੰ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ ਕਿ ਹੈਰੀ ਸਟੇਜ ਸਟਰੀਟ ਅਨੰਦਪੁਰ ਸਾਹਿਬ ਵਿਖੇ ਜਿਹੜੀ ਹੈ ਉਹਦਾ ਨੀਂਹ ਪੱਥਰ ਮਾਨਯੋਗ ਮੁੱਖ ਮੰਤਰੀ ਸਾਹਿਬ ਪਰਸੋਂ ਰੱਖਣਗੇ ਤੇ ਸਾਡੇ ਸਾਰੇ ਸਾਧੂ ਸੰਤ ਪਹਾਪੁਰਖ ਵੀ ਉੱਤੇ ਹੋਣਗੇ ਤੇ ਇਹ ਸਾਰੇ ਸਮਾਗਮ ਇਸ ਦੇ ਨਾਲ ਹੀ ਇੱਕ ਵਰਤੈਂਟ ਸਿਟੀ ਉਹਦਾ ਟੈਂਡਰ ਹੋ ਚੁੱਕਿਆ ਸਾਡੀ ਕੋਸ਼ਿਸ਼ ਹੈ ਕਿ ਇੱਕ ਵਰਲਡ ਕਲਾਸ ਟੈਂਟ ਸਿਟੀ ਅਸੀਂ ਅਨਲਪੁਰ ਸਾਹਿਬ ਦੇ ਵਿੱਚ 19 ਨਵੰਬਰ ਤੋਂ ਲੈ ਕੇ 3 ਨਵੰਬਰ ਤੱਕ ਜਿਹੜੀ ਹੈ ਉਹ ਕਰ ਰਹੇ ਆ ਐਸਡੀਪੀਸੀ ਨੇ ਸਾਨੂੰ ਕਿਹਾ ਸੀ ਕਿ ਤਿੰਨ ਦਿਨ ਹੋਰ ਵਧਾ ਦਿਓ ਤਾਂ ਉਹ 3 ਨਵੰਬਰ ਤੱਕ ਜਿਹੜਾ ਹੈ ਐਸਪੀਸੀ ਦੀ ਬੇਨਤੀ ਨੂੰ ਆ ਸੀਐਮ ਸਾਹਿਬ ਨੇ ਕਿਹਾ ਜੋ ਵੀ ਹਰ ਜੋ ਵੀ ਹਰ ਪੱਖੋਂ ਇਹ ਸਾਂਝੇ ਤੌਰ ਤੇ ਸਮਾਗਮ ਮਨਾਣੇ ਆ ਕਿ ਉਸ ਨੂੰ 3 ਨਵੰਬਰ ਤੱਕ ਐਕਸਟੈਂਡ ਕਰ ਦਿੱਤਾ ਟੈਂਸੀਟਿਵ ਵੀ ਹੈ ਇਸ ਤੋਂ ਇਲਾਵਾ ਜਿਹੜਾ ਹੈ 350 ਸਾਲਾ ਗੁਰਦਾ ਗੱਦੀ ਦਿਵਸ ਦਸ਼ਮੇਸ਼ ਪਿਤਾ ਦਾ ਉਹ ਵੀ 23 ਨਵੰਬਰ ਨੂੰ ਆ ਰਿਹਾ ਉਸ ਦੀਆਂ ਵੀ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਤੇ ਪੂਰੇ ਸਮਾਗਮ ਤੇ 6 ਤਰੀਕ ਨੂੰ ਦੁਬਾਰਾ ਮੁੱਖ ਮੰਤਰੀ ਸਾਹਿਬ ਸਾਡੇ ਸਾਰੇ ਸਟ੍ਰੈਟਿਜਿਸ ਪੈਨਲ ਨੂੰ ਵੀ ਮਿਲਣਗੇ ਹੋਰ ਇਸ ਤੋਂ ਇਲਾਵਾ ਫਿਰ ਉਸ ਤੋਂ ਬਾਅਦ ਅਗਲੇ ਹਫਤੇ ਪੂਰੇ ਪੰਜਾਬ ਦੇ ਸਾਧੂ ਸੰਤਾਂ ਮਹਾਪੁਰਖਾਂ ਨੂੰ ਵੀ ਮਿਲਣਗੇ ਤੇ ਜੋ ਜੋ ਆਦੇਸ਼ ਸਾਡੇ ਵੱਲੋਂ ਜੋ ਇਹ ਸਾਡੇ ਸਾਧੂ ਸੰਤ ਮਹਾਪੁਰਖ ਨੇ ਇਹਨਾਂ ਵੱਲੋਂ ਆਊਗਾ ਪੰਜਾਬ ਸਰਕਾਰ ਉਸ ਦੇ ਉੱਤੇ ਇਨ ਬਿਲ ਤੇ ਨਿੱਜੀ ਤੌਰ ਦੇ ਉੱਤੇ ਮੈਂ ਆਪਣਾ ਸੁਭਾਗੇ ਸਮਝਦਾ ਕਿ ਮੁੱਖ ਮੰਤਰੀ ਸਾਹਿਬ ਨੇ ਮੇਰੀ ਡਿਊਟੀ ਲਈ ਸਾਡੇ ਨਾਲ ਮੇਰੇ ਸਾਥੀ ਦੀਪਕ ਬਾਲੀ ਜੀ ਦੀ ਡਿਊਟੀ ਲਈ ਤੇ ਅਨੰਦਪੁਰ ਸਾਹਿਬ ਹਲਕੇ ਦੀ ਨਿਮਾਇੰਦਗੀ ਕਰਨਾ ਇਸ ਤੋਂ ਵੱਡਾ ਕੋਈ ਵੀ ਮੈ ਨਹੀਂ ਸਮਝਦਾ ਕੋਈ ਖਿਤਾਬ ਹੋ ਸਕਦਾ ਗੁਰੂ ਸਾਹਿਬ ਨੇ ਨਹੀਂ ਬਖਸ਼ਿਸ਼ ਕੀਤੀ ਹੈ ਤੇ ਸਾਡੇ ਵੱਡੇ ਭਾਗ ਨੇ ਕਿ 350 ਸਾਲ ਦੇ ਵਕਤ ਸਾਨੂੰ ਇਹ ਸੇਵਾ ਕਰਨ ਦਾ ਤੇ ਇੱਕ ਨਮਾਣਾ ਸਿੱਖ ਹੋ ਕੇ ਇੱਕ ਸੇਵਾਦਾਰ ਹੋ ਕੇ ਜੋ ਜੋ ਹੁਕਮ ਸਾਡੇ ਸੰਤਾਂ ਮਹਾਂਪੁਰਖਾਂ ਵੱਲੋਂ ਆ ਤੇ ਸੰਗਤ ਦੀ ਸਹੂਲਤ ਦੇ ਲਈ ਅਚੈ ਦਿਨ ਰਾਤ ਜਾਗਣਾ ਪਵੇ ਹਰ ਉਹ ਸੰਭਵ ਕੋਸ਼ਿਸ਼ ਕਰਾਂਗੇ ਕਿ ਆਪ ਸਭ ਨੂੰ ਬੇਨਤੀ ਹੈ ਜਿਵੇਂ ਬਾਬਾ ਜੀ ਸੰਤ ਲਾਭਪਤਾਰ ਸਿੰਘ ਜੀ ਨੇ ਕਿਹਾ ਕਿ ਮੀਡੀਆ ਦੇ ਵੀ ਸਾਥ ਦੀ ਲੋੜ ਹੈ ਤਾਂ ਕਿ ਆਪਾਂ ਇਸ ਨੂੰ ਵੱਧ ਤੋਂ ਵੱਧ ਜਿਹੜਾ ਹੈ ਪ੍ਰਚਾਰੀਏ ਤੇ ਵੱਤ ਤੋਂ ਵੱਤ ਸੰਗਤਨਨਪੁਰ ਸਾਭਾਵੇ ਵੱਖ-ਵੱਖ ਸਾਨਾ ਤੇ ਆਵੇ ਤੇ ਆਪਾਂ ਸਾਰੇ ਗੁਰੂ ਸਾਹਿਬ ਦੀ ਖੁਸ਼ੀਆਂ ਬਣਾਵੇ ਦੱਸੇ